ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੀ ਮੈਂ ਗੱਲ ਕਰਨ ਲੱਗੀ ਹਾਂ ਵੀ ਜੇ ਤੁਸੀਂ ਵੀ ਚੁਪਹਿਰਾ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਚੁਪਹਿਰਾ ਸਾਹਿਬ ਕੱਟਣ ਜਾਂਦੇ ਆ ਤਾਂ ਇਹ ਵੀਡੀਓ ਤੁਹਾਡੇ ਵਾਸਤੇ ਹੈ, ਬਹੁਤ ਜ਼ਰੂਰੀ ਆ, ਧਿਆਨ ਨਾਲ ਮੇਰੀ ਗੱਲ ਸੁਣਿਓ। ਤੇ ਪਹਿਲੀ ਗੱਲ, ਪਹਿਲਾਂ ਤੁਸੀਂ ਮੇਰੀ ਗੱਲ ਇੱਕ ਮੈਂ ਤੁਹਾਨੂੰ ਦੱਸਦੀ ਹਾਂ ਜਿਹੜੀ ਕਿ ਬੱਸਾਂ ਵਾਲੇ ਗੱਲਾਂ ਕਰਦੇ। ਬੱਸਾਂ ਵਾਲੇ ਕੀ ਕਹਿੰਦੇ ਆ? ਕਹਿੰਦੇ ਅੱਗੇ ਵੀ ਤਾਂ ਗੁਰਦੁਆਰਾ ਇੱਥੇ ਹੀ ਸੀ, ਦਰਬਾਰ ਸਾਹਿਬ ਇੱਥੇ ਸੀ, ਅੱਗੇ ਤਾਂ ਨਹੀਂ ਸੀ ਜਨਾਨੀਆਂ ਇੰਨਾ ਆਉਂਦੀਆਂ ਹੈਗੀਆਂ, ਅੱਗੇ ਨਹੀਂ ਸੀ ਚੁਪਹਿਰਾ ਸਾਹਿਬ ਕੱਟਣ ਆਉਂਦੇ। ਦੇਖ ਲਓ, ਐਦਾਂ ਦੇ ਵੀ ਲੋਕ ਹੈਗੇ ਆ। ਇੱਕ ਸਾਡੇ ਭਾਈ ਸਾਹਿਬ ਆ ਗੱਡੀ ਵਾਲੇ, ਉਹਨਾਂ ਕੋਲ ਛੋਟੀ ਗੱਡੀ ਆ, ਉਹ ਅੰਮ੍ਰਿਤਸਰ ਅੱਡੇ ਤੋਂ ਬਾਹਰ ਉਹਨਾਂ ਦੀ ਗੱਡੀ ਲੱਗੀ ਹੁੰਦੀ ਆ। ਜਿਹੜੇ ਵੀ ਤੁਸੀਂ ਚੁਪਹਿਰਾ ਸਾਹਿਬ ਬੀਬੀਆਂ ਭੈਣਾਂ ਕੱਟਣ ਜਾਂਦੀਆਂ ਆ, ਜੇ ਸਾਨੂੰ ਤੁਸੀਂ ਆਟੋ 'ਚ ਨਹੀਂ ਜਾਣਾ, ਉਹਨਾਂ ਦੀ ਗੱਡੀ ਜਿਹੜੀ ਆ ਅੱਡੇ ਤੋਂ ਬਾਹਰ, ਜਿੱਥੇ ਬੱਸਾਂ ਬਾਹਰ ਉਰੇ ਮੋੜ ਕੱਟ ਕੇ ਅੰਦਰ ਆਪਾਂ ਅੱਡੇ ਦੇ ਐਂਟਰ ਹੁੰਨੇ ਆ, ਉੱਥੇ ਉਹਨਾਂ ਦੀ ਗੱਡੀ ਜਿਹੜੀ ਆ ਸੰਗਮ ਸਿਨੇਮਾ ਦੇ ਸਾਹਮਣੇ ਖੜੀ ਹੁੰਦੀ ਆ। ਉਹ ਫਰੀ ਸੇਵਾ ਕਰਦੇ ਆ। ਦੇਖੋ, ਇੱਕ ਪਾਸੇ ਉਹ ਸੇ- ਬੱਸ ਬੱਸਾਂ ਵਾਲਿਆਂ ਦੀ ਗੱਲ ਦੇਖ ਲਓ ਤੇ ਇੱਧਰ ਇੱਕ ਫਰੀ ਸੇਵਾ ਵਾਲੇ ਵੀ ਦੇਖ ਲਓ। ਉਹਨਾਂ ਨੂੰ ਪਰਮਾਤਮਾ ਨੇ ਕੱਢ- ਕਿੱਡੀ ਵੱਡੀ ਸੇਵਾ ਬਖਸ਼ੀ ਹੋਈ ਆ। ਉਹ ਹਨਾ ਹਰ ਐਤਵਾਰ, ਅਸੀਂ ਉਹਨਾਂ ਨੂੰ ਪੁੱਛ ਕੇ ਕਿਹਾ, ਉਹਨਾਂ ਨੇ ਕਿਹਾ ਹਾਂ ਸਾਨੂੰ ਤੁਸੀਂ ਸਾਡੀ ਵੀਡੀਓ ਪਾ ਦਿਓ, ਤੇ ਉਹ ਹਨਾ ਹਰ ਸੰਡੇ ਦੀ ਸੰਡੇ, ਹਰ ਐਤਵਾਰ ਉਹ ਇਹ ਸੇਵਾ ਕਰਦੇ ਆ। ਤੇ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਨੰਬਰ ਵੀ ਤੁਹਾਨੂੰ ਉਹਨਾਂ ਦਾ ਅੱਗੇ ਪਾ ਦਿੰਨੇ ਆ, ਗੱਡੀ ਵੀ ਦਾ ਨੰਬਰ ਵੀ ਆ, ਫੋਨ ਨੰਬਰ ਵੀ ਆ, ਉਹਨਾਂ ਦਾ ਨਾਮ ਵੀ ਆ। ਹੋ ਸਕਦਾ ਆ ਕਿ ਜਦੋਂ ਤੁਸੀਂ ਮਤਲਬ ਦੇਖੋ ਉੱਥੇ ਜਾ ਕੇ ਉਹ ਗੱਡੀ ਨਾ ਹੋਵੇ, ਤੇ ਉਹ ਜ਼ਰੂਰੀ ਨਹੀਂ ਹੁੰਦਾ ਵੀ ਅਗਲੇ ਸੰਗਤ ਛੱਡਣ ਵੀ ਗਏ ਹੋ ਸਕਦੇ ਆ, ਤੇ ਤੁਸੀਂ ਉਹਨਾਂ ਨੂੰ ਉਸ ਨੰਬਰ ਤੇ ਫੋਨ ਕਰ ਲੈਣਾ, ਉਹ ਤੁਹਾਨੂੰ ਉੱਥੇ ਰੁਕਣ ਵਾਸਤੇ ਕਹਿਣਗੇ ਵੀ ਦੋ ਮਿੰਟ ਰੁਕੋ, ਰੁਕੋ ਪੰਜ ਮਿੰਟ ਰੁਕੋ। ਤੇ ਉਹ ਹਰ ਐਤਵਾਰ ਉੱਥੇ ਜਿਹੜੀ ਆ ਸੇਵਾ ਕਰਦੇ ਆ। ਤੇ ਇਹੀ ਗੱਲ ਹੁੰਦੀ ਆ ਵੀ ਸੇਵਾ ਵਾਲੇ ਵੀ ਬਹੁਤ ਆ। ਤੇ ਬਾਕੀ ਦੇਖੋ ਜਿਹੜੇ ਬੱਸਾਂ ਵਾਲੇ ਕਹਿੰਦੇ ਆ ਵੀ ਅੱਗੇ ਵੀ ਇੱਥੇ ਗੁਰਦੁਆਰਾ ਸੀ ਬਾਬਾ ਦੀਪ ਸਿੰਘ ਦਾ, ਅੱਗੇ ਤਾਂ ਇੰਨੀ ਸੰਗਤ ਆਉਂਦੀ ਨਹੀਂ ਸੀ, ਤੇ ਪਰ ਸੇਵਾ ਵਾਲਿਆਂ ਦੇ ਬਲਿਹਾਰੇ ਜਾਈਏ, ਪਰਮਾਤਮਾ ਨੇ ਉਹਨਾਂ ਨੂੰ ਸੇਵਾ ਜਿਹੜੀ ਬਖਸ਼ੀ ਹੋਈ ਆ। ਤੇ ਤੁਸੀਂ ਉਸ ਨੰਬਰ ਤੇ ਤੁਸੀਂ ਫੋਨ ਕਰ ਲੈਣਾ ਆ ਜੇ ਗੱਡੀ ਉੱਥੇ ਨਹੀਂ ਹੈਗੀ ਤਾਂ। ਵੈਸੇ ਉਹਨਾਂ ਦੇ ਕੋਲ ਇੱਕ ਉਹਨਾਂ ਨੇ ਮਾਈਕ ਰੱਖਿਆ ਹੋਇਆ ਆ, ਉੱਥੇ ਉਹ ਵਾਰ-ਵਾਰ ਇਹੀ ਅਨਾਉਂਸ ਕਰਦੇ ਆ ਵੀ ਦਰਬਾਰ ਸਾਹਿਬ ਜਾਣ ਵਾਲੇ, ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਾਹਿਬ ਜਾਣ ਵਾਲੇ ਫ੍ਰੀ ਸੇਵਾ ਲਈ ਗੱਡੀ ਤਿਆਰ ਹੈ। ਤੇ ਤੁਸੀਂ ਉੱਥੇ ਜਾ ਕੇ ਉਸ ਗੱਡੀ ਦੇ ਵਿੱਚ ਜਾ ਕੇ ਤੁਸੀਂ ਗੁਰਦੁਆਰਾ ਸਾਹਿਬ ਜਾ ਸਕਦੇ ਆ। ਤੇ ਬਸ ਜੀ ਅੱਜ ਮੈਂ ਇੰਨਾ ਹੀ ਕਹਿਣਾ ਸੀ। ਤੇ ਤੁਸੀਂ ਇਸ ਵੀਡੀਓ ਨੂੰ ਇੱਕ ਸੇਵਾ ਸਮਝ ਕੇ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਇਹ ਜਿਹੜੀ ਵੀਡੀਓ ਆ, ਉਹਨਾਂ ਨੇ ਜੋ ਸੇਵਾ ਸਾਨੂੰ ਲਾਈ, ਜਿਨ੍ਹਾਂ ਨੇ ਗੱਡੀ ਵਾਲਿਆਂ ਨੇ, ਵੀਰ ਹੋਣਾ ਨੇ ਸਾਨੂੰ ਸੇਵਾ ਲਾਈ, ਤੇ ਇਸ ਕਰਕੇ ਮੈਂ ਕਹਿੰਦੀ ਆ ਵੀ ਇਹ ਵੀ ਤੁਹਾਡੀ ਸੇਵਾ ਆ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇਹ ਵੀ ਤੁਸੀਂ ਇੱਕ ਸੇਵਾ ਸਮਝ ਕੇ ਹੀ ਕਰਨਾ। ਤੇ ਬਸ ਜੀ ਅੱਜ ਮੈਂ ਇੰਨਾ ਹੀ ਕਹਿਣਾ ਸੀ। ਸਤਿ ਸ੍ਰੀ ਅਕਾਲ ਜੀ।